ਤਾਨਕ ਅਮਲ ਕਲੋਨੀ ਸਰਹਿੰਦੀ ਕੋਠੀ ਵਿੱਚ ਚੋਰਾ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਸੋਨੇ ਚਾਂਦੀ ਦੇ ਗਹਿਣੇ ਸਮੇਤ ਲਗਦੀ ਚੋਰੀ ਕਰਕੇ ਲੈ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਕੋਠੀ ਮਾਲਕ ਕਪਤਾਨ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਸ਼ੁੱਕਰਵਾਰ ਨੂੰ ਪਰਿਵਾਰ ਸਮੇਤ ਆਪਣੇ ਪਿੰਡ ਜਗਾਦਰੀ ਗਏ ਹੋਏ ਸਨ ਤੇ ਜਦੋਂ ਉਹਨਾਂ ਨੇ ਦੁਪਹਿਰੇ ਕਰੀਬ 12 ਵਜੇ ਕ ਆਪਣੇ ਘਰ ਆ ਕੇ ਮੇਨ ਗੇਟ ਖੋਲ੍ਹਿਆ ਤਾਂ ਅੰਦਰ ਦੇਖਿਆ ਕਿ ਅੰਦਰ ਵਾਲਾ ਦਰਵਾਜ਼ਾ ਟੁੱਟਿਆ ਪਿਆ ਸੀ ਜਦੋਂ ਕੋਠੀ ਦੇ ਅੰਦਰ ਅਗੇ ਤਾਂ ਘਰ ਦਾ ਸਾਰਾ ਸਮਾਨ ਅਤੇ ਅਲਮਾਰੀ ਦਾ ਸਾਰਾ ਸਮਾਨ ਖਿਲਰਿਆ ਪਿਆ ਸੀ ਜਦੋਂ ਉਹਨਾਂ ਆਪਣੇ ਗਹਿਣੇ ਚੈੱਕ ਕੀਤੇ ਤਾਂ ਦੇਖਿਆ ਕਿ ਚੋਰ ਬ ਮਾਰੇ ਵਿੱਚ ਰੱਖੇ ਜਾਂਦੀ ਦੇ ਗਹਿਣੇ 15000 ਰੁਪਏ ਲੈ ਕੇ ਇਫਰਾਰ ਹੋ ਗਏ ਹਨ ਜਿਸ ਬੰਦੇ ਉਹਨਾਂ ਮੁਹੱਲੇ ਨਿਵਾਸੀਆਂ ਨੂੰ ਬੁਲਾਇਆ ਤੇ ਇਕੱਠੇ ਹੋ ਗਏ ਉਹ ਜੀਟੀ ਰੋਡ ਵਿਖੇ ਸਥਿਤ ਸਰਹਿੰਦ ਥਾਣੇ ਵਿੱਚ ਆਪਣੀ ਸ਼ਿਕਾਇਤ ਲੈ ਕੇ ਪਹੁੰਚੇ ਜਿੱਥੇ ਉਹਨਾਂ ਨੂੰ ਹੀ ਮੁਕਤ ਮੁਲਾਜ਼ਮਾ ਵੱਲੋਂ ਵਾਰਦਾਤ ਵਾਲੀ ਜਗ੍ਹਾ ਦੀ ਵੀਡੀਓ ਬਣਾ ਕੇ ਪੇਜਨ ਸਬੰਧੀ ਕਿਹਾ ਗਿਆ ਇਸ ਮੌਕੇ ਅਮਨ ਕਲੋਨੀ ਦੀ ਵਿਕਾਸ ਕਮੇਟੀ ਨੇ ਪ੍ਰਧਾਨ ਮਾਸਟਰ ਹਰਚੰਦ ਸਿੰਘ ਨੇ ਕਿਹਾ ਕਿ ਕਲੋਨੀ ਵਿੱਚ ਪਹਿਲਾਂ ਵੀ ਚੋਰੀ ਦੇ ਕਈ ਘਟਨਾਵਾਂ ਵਾਪਰ ਚੁੱਕੇ ਹਨ ਪਰੰਤੂ ਪੁਲਿਸ ਵੱਲੋਂ ਕੋਈ ਵੀ ਠੋਕੀ ਕਾਰਵਾਈ ਅਮਲ ਵਿੱਚ ਨਹੀਂ ਲਿਆਂਦੀ ਗਈ ਤੇ ਜਦੋਂ ਹੁਣ ਇਸ ਚੋਰੀ ਸਮੁਲਾਜਮਾਨੇ ਘਟਨੇ ਵਾਲੀ ਤਾਂ ਦੀ ਵੀਡੀਓ ਬਣਾ ਲਨੀ ਉਹਨਾਂ ਦੀ ਹੀ ਡਿਊਟੀ ਲਗਾ ਦਿੱਤੀ ਹੈ ਜਿਸ ਕਰਕੇ ਮੋਹੱਲਾ ਨਿਵਾਸੀ ਪੁਲਿਸ ਦੀ ਇਸ ਕਾਰਵਾਈ ਤੇ ਕਈ ਸਵਾਲ ਖੜੇ ਕੀਤੇ ਹਨ ਤੇ ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਜਲਦ ਹੀ ਕੋਈ ਠੋਕਵੀਂ ਕਾਰਵਾਈ ਨਾ ਕੀਤੀ ਗਈ ਤਾਂ ਉਹ ਮਜਬੂਰ ਹੋ ਕੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਅੱਗੇ ਧਰਨਾ ਲਾਉਣਗੇ ਮੈਂ ਸ਼ੁੱਕਰਵਾਰ ਨੂੰ ਆਪਣੇ ਪਿੰਡ ਗਿਆ ਹੋਇਆ ਸੀਗਾ ਜਦੋਂ ਮੈਂ ਅੱਜ ਦਿਨ ਮੰਗਲਵਾਰ ਨੂੰ ਸਵੇਰੇ 11:00 ਵਜੇ ਆਪਣੇ ਕਲੋਨੀ ਚ ਪਹੁੰਚਿਆ ਤਾਂ ਮੈਂ ਦੇਖਿਆ ਕਿ 메인 게ਟ ਖੋਲ ਕੇ ਜਦੋਂ ਮੈਂ ਲੌਬੀ ਚ ਐਂਟਰੀ ਕੀਤੀ ਉਸ ਟਾਈਮ ਲੌਬੀ ਦਾ ਤਾਲਾ ਟੁੱਟਿਆ ਹੋਇਆ ਸੀਗਾ ਤੇ ਅੰਦਰ ਆ ਕੇ ਦੇਖਿਆ ਕਿ ਸਾਰਾ ਸਮਾਨ ਵਿਖਰਿਆ ਹੋਇਆ ਸੀਗਾ ਸਟੋਰ ਦਾ ਲੋਕ ਵੀ ਟੁੱਟਿਆ ਹੋਇਆ ਸੀਗਾ ਤੇ ਦੂਜੇ ਕਮਰਿਆਂ ਚ ਵੀ ਸਮਾਨ ਖਿਲਰਿਆ ਪਿਆ ਸੀਗਾ ਜਦੋਂ ਮੈਂ ਦੇਖਿਆ ਸਮਾਨ ਦਾ ਥੋੜਾ-ਵੋਟਾ ਉਹਦੇ ਵਿੱਚੋਂ ਉਹਦੇ ਵਿੱਚੋਂ ਕੁਝ ਗਹਿਣੇ ਦੇਖੇ ਉਨਾ ਚੋ ਦੋ ਕੋਲੇ ਨੇ ਚੂੜੀਆਂ ਤੇ 15-16000 ਰੁਪਇਆ ਗਾਇਬ ਆਇਆ ਗਿਆ ਤੇ ਕੁਛ ਆਰਟੀਫੀਸ਼ਲ ਗਹਿਣੇ ਤੇ ਥੋੜੇ-ਮੋਟੇ ਚਾਂਦੀ ਦੇ ਗਹਿਣੇ ਵੀ ਗਾਇਬ ਪਾਏ ਗਏ ਉਸ ਤੋਂ ਬਾਅਦ ਅਸੀਂ ਮਾਲਲੇ ਨੂੰ ਸੂਚਿਤ ਕੀਤਾ ਉਹਨਾਂ ਵੱਲੋਂ ਸਾਰਿਆਂ ਨੇ ਮਿਲ ਕੇ ਇਨਕੁਆਰੀ ਕਰਨ ਵਾਸਤੇ ਕਿਹਾ ਤਾਂ ਅਸੀਂ ਥਾਣੇ ਵੀ ਗਏ ਉਹਨਾਂ ਵੱਲੋਂ ਕਿਹਾ ਗਿਆ ਵੀ ਤੁਸੀਂ ਆਪਣੇ ਕੈਮਰੇ ਨਾਲ ਫੋਟੋ ਖਿੱਚ ਲਓ ਤੇ ਜਨਰਲਿਕ ਲਿਖਤੀ ਐਪਲੀਕੇਸ਼ਨ ਦੇ ਦੋ ਅਸੀਂ ਫਿਰ ਉਸ ਤੇ ਕਾਰਵਾਈ ਕਰਾਂਗੇ ਕਿਹੜੀ ਕਲੋਨੀ ਜਿਹੜੀ ਤੁਸੀਂ ਅਸੀਂ ਅਮਨ ਕਲੋਨੀ ਪੱਟੀ ਰੋਡ ਸਰੰਦ ਵਿਖੇ ਰਹਿੰਦੇ ਆ ਮੇਰਾ ਮਕਾਨ ਨੰਬਰ 110 ਅਮਨ ਕਲੋਨੀ ਵਿਖੇ ਆ ਅੱਜੇ ਗਏ ਬਈ ਤੁਸੀਂ ਅਸੀਂ ਆਪਣੇ ਪਿੰਡ ਜਗਾੜੀ ਗਏ ਹੋਏ ਸੀਗੇ ਦੋ ਤਿੰਨ ਲਈ ਦੋ ਤਿੰਨ ਦਿਨ ਲਈ ਉਸ ਤੋਂ ਬਾਅਦ ਮੇਰੇ ਪਿੱਛੇ ਤੋਂ ਇਹ ਚੋਰੀ ਹੋਈ ਹੈ ਕਿੰਨਾ ਕੁ ਨੁਕਸਾਨ ਦਾ ਲੱਗੂਗਾ ਸਾਡਾ ਤਕਰੀਬਨ 14-15000 ਰੁਪਏ ਕੈਸ਼ ਤੇ 2 ਤੋਲੇ ਚੂੜੀਆਂ ਤੇ ਚਾਂਦੀ ਦੇ ਗਹਿਣੇ ਤੇ ਆਪਣੇ ਆਰਟੀਫੀਸ਼ੀਅਲ ਜੈਵਲਰੀ ਇਹ ਐਨੇ ਚੀਜ਼ਾਂ ਸਾਡੀਆਂ ਲਗਭਗ ਚੋਰੀਆਂ ਹੋਈਆਂ ਕਿੰਨੇ ਕੁ ਪੈਸੇ ਦਾ ਸਮਾਨ ਸੀ ਤੁਹਾਡਾ ਟੋਟਲ ਸਾਡਾ 1-2 ਘਟ 1.5 2 ਤਾ 2 ਲੱਖ ਦਾ ਸਮਾਨ ਸੀਗਾ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੇ ਪਹਿਲਾਂ ਵੀ 10-15 ਦਿਨ ਪਹਿਲਾਂ ਵੀ ਇੱਕ ਚੋਰੀ ਹੋਈ ਸੀਗੀ ਉਸ ਦੇ ਬਾਰੇ ਵੀ ਐਫ ਆਈ ਆਰ ਦਰਜ ਕਰਾਈ ਤੀ ਪਰ ਅਜੇ ਤੱਕ ਉਹਤੇ ਵੀ ਕੋਈ ਕਾਰਵਾਈ ਨਹੀਂ ਹੋਈ ਹਾਂ ਹੁਣ 10-15 ਦਿਨ ਬਾਅਦ ਫੇਰ ਸਾਡੇ ਮਹੱਲੇ 'ਚ ਫੇਰ ਚੋਰੀ ਆਈ ਹੈ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਚੋਰਾਂ ਤੇ ਨੱਥ ਪਾਈ ਜਾਵੇ ਤੇ ਸਾਨੂੰ ਜਿਹੜਾ ਸਾਡਾ ਚੋਰੀ ਸਮਾਨ ਹੋਇਆ ਉਹਦੀ ਇਨਕੁਆਇਰੀ ਕਰਕੇ ਸਾਨੂੰ ਇਨਸਾਫ ਦਿੱਤਾ ਜਾਵੇ ਮੇਰਾ ਨਾਮ ਹਰਚੰਦ ਸਿੰਘ ਹੈ ਜੀ ਮੈਂ ਅਮਨ ਕਲੋਨੀ ਵਿਕਾਸ ਕਮੇਟੀ ਸਾਡੀ ਰਜਿਸਟਰਡ ਹੋਈ ਵੀ ਆ ਉਹਦਾ ਮੈਂ ਪ੍ਰਧਾਨ ਆ ਮਜੂਦਾ ਪ੍ਰਧਾਨ ਆ ਇਹ ਕਲੋਨੀ ਵਿੱਚ ਕਲੋਨੀ ਦੇ ਵਿੱਚ ਚੋਰੀਆਂ ਦੇ ਮਾਰਦਾ ਤਾਂ ਬਹੁਤ ਹੋ ਰਹੀਆਂ ਨੇ 15 ਦਿਨ ਪਹਿਲਾਂ ਇੱਕ ਸ਼ਰਿਆਮੇ ਦਿਨ ਦਿਹਾੜੇ ਜੀ ਤਿੰਨ ਬੰਦੇ ਆਏ ਉਹਨਾਂ ਦੀ ਅਸੀਂ ਸੀਸੀਟੀਵੀ ਫੁਟੇਜ ਠਾਣੇ ਵਗਲਾ ਕੇ ਸਾਰੇ ਇੰਗਲਾਂ ਤੋਂ ਕੱਟ ਕੇ ਠਾਣੇ ਨਾਲ ਦਿੱਤੀ ਹਾਲੇ ਉਸ ਚੋਰੀ ਦਾ ਵੀ ਕੋਈ ਸੀ ਨਹੀਂ ਹੋਇਆ ਹੈਗਾ ਤੇ ਆ ਦੂਜੀ ਵਾਰ ਦਾ ਤੇ ਫੇਰ 10-15 ਦਿਨ ਦੇ ਵਿੱਚ ਹੋ ਗਈ ਆ ਤੇ ਮੈਂ ਆ ਕੇ ਦੇਖਿਆ ਇਹਨਾਂ ਦੇ ਕੁਝ ਸੋਨੇ ਦੇ ਦੋ ਚੂੜੀਆਂ ਦਸ ਰਏ ਨੇ ਜੀ ਬੇ ਤੇ 15-16 ਹਜ਼ਾਰ ਰੁਪਏ ਕੈਸ਼ ਕੁਝ ਆਰਟੀਫੀਸ਼ੀਅਲ ਜੁਐਲਰੀ ਤੇ ਕੁਝ ਇਹਨਾਂ ਕੋਲ ਚਾਂਦੀ ਦੇ ਗਹਿਣੇ ਤੇ ਮੇਰੇ ਹਿਸਾਬ ਨਾਲ ਮੋਲ ਮਿਲਾ ਕੇ 2.5 ਲੱਖ ਰੁਪਏ ਦਾ ਨੁਕਸਾਨ ਇਹਨਾਂ ਦਾ ਹੋ ਚੁੱਕਾ ਹੈ। ਪੁਲਿਸ ਨੂੰ ਰਾਤਾ ਹੋਇਆ ਬਈ ਹਾਂਜੀ ਅਸੀਂ ਮੈਂ ਪੁਲਿਸ ਨੂੰ ਇਹਨਾਂ ਨੂੰ ਨਾਲ ਲੈ ਕੇ ਪੁਲਿਸਪੁਲ ਗਏ ਸੀ। ਉਥੇ ਜਿਹੜੇ ਮੁੰਸੀ ਦੇ ਹਰਸਾ ਜੀ ਅਸੀਂ ਉਹਨਾਂ ਨੂੰ ਮਿਲੇ ਸੀ ਉਹਨਾਂ ਨੂੰ ਕਹ ਵੀ ਐਫ ਆਈ ਆਰ ਲੌਂਚ ਕਰਾਉਣੀ ਹੈ। ਉਹ ਕਹਿੰਦੇ ਤੁਸੀਂ ਇਸ ਤਰ੍ਹਾਂ ਕਰੋ ਵੀ ਤੁਸੀਂ ਮੈਂ ਕਹਾਂ ਜੀ ਤੁਸੀਂ ਮੌਕੇ ਤੇ ਜਾ ਕੇ ਉਹ ਦੇਖ ਲਓ। ਮੌਕਾ ਵੀ ਮੌਕਾ ਵਾਰਦਾਤ ਵੀ ਛੋਟਾ-ਛੋਟਾ ਖਿਚਲੋ। ਉਕੇ ਤੁਸੀਂ ਆਪ ਫੋਟੋ ਖਿੱਚ ਲੋ ਇੱਕ ਮੂਵੀ ਬਣਾ ਕੇ ਤੇ ਸਾਨੂੰ ਇੱਕ ਸਿੰਪਲ ਕਾਗਜ਼ ਤੇ ਤੁਹਾਡੀ ਸ਼ਿਕਾਇਤ ਸਾਨੂੰ ਦੇਜੋ ਜਿਹੜੀ ਪਹਿਲਾਂ ਚੋਰੀ ਹੋਈ ਸੀ ਉਸ ਚੋਰੀ ਦੇ ਨਾਲ ਇਸ ਨੂੰ ਅਟੈਚ ਕਰਦਾਂਗੇ ਪੁਲਿਸ ਦੀ ਕਾਰਗਰਮੀ ਕਿਤਾ ਦੇਖੋ ਮੈਨੂੰ ਤਾਂ ਲੱਗਦਾ ਨਹੀਂ ਵੀ ਪੁਲਿਸ ਕੋਈ ਸਿਖਿਆਦਾ ਐਸ ਮਾਮਲੇ ਵਿੱਚ ਵੀ ਜੇ ਪੁਲਿਸ ਸਿਰਦੇ ਹੋਵੇ ਜਦੋਂ ਅਸੀਂ ਸੀਸੀਟੀਵੀ ਫੁਟੇਜ ਦੀਆਂ ਇੰਨੀਆਂ ਕਾਪੀਆਂ ਉਹਨਾਂ ਨੂੰ ਦੇ ਚੁੱਕੇ ਆ ਸ਼ਰਿਆਮ ਮੋਟਰਸਾਈਕਲ ਦਾ ਨੰਬਰ ਆ ਤੇ ਉਹ ਚੋਰਾਂ ਦੇ ਪੂਰੇ ਚਿਹਰੇ ਮੂਰੇ ਸਾਰੇ ਨਜ਼ਰ ਆ ਰਹੇ ਨੇ ਇਹ 15 ਦਿਨਾਂ ਦੇ ਹਾਲ ਤੱਕ ਪੁਲਿਸ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰੀ ਜ ਸਾਡੇ ਦੇ ਮਨ ਤਾਂ ਲੱਗਦਾ ਨਹੀਂ ਕੋਈ ਕਾਰਵਾਈ ਕਰਨਗੇ ਪੁਲਿਸ ਦੀ ਕਾਰਵਾਈ ਬਹੁਤ ਢਿੱਲੀ ਆ ਜੀ ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਹਾਂ ਕਿ ਐਮਐਲਏ ਸਾਹਿਬ ਨੂੰ ਐਸਐਸਪੀ ਸਾਹਿਬ ਨੂੰ ਡੀਸੀ ਸਾਹਿਬ ਨੂੰ ਵੀ ਪੁਲਿਸ ਨੂੰ ਥੋੜਾ ਜਿਹਾ ਕੰਨ ਖਿੱਚ ਕੇ ਜਿਹੜੀਆਂ ਸਾਡੇ ਮਲੇ 'ਚ ਹੋ ਰਹੀਆਂ ਚੋਰੀਆਂ ਵਾਰਦਾਤਾਂ ਨੇ ਇਹਨੂੰ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਜਾਵੇ ਜੇਕਰ ਅੱਗੇ ਵੀ ਕੋਈ ਕਾਰਵਾਈ ਨਹੀਂ ਅਮਲ ਚ ਲਿਆਂਦੀ ਤਾਂ ਤੁਹਾਡੇ ਕੋਲ ਤਾਂ ਜਿਹੜੀ ਸੰਸਥਾ ਬਣਾ ਬਹਿਤ ਜਾਵੇਗੀ ਅਸੀਂ ਸਭ ਤੋਂ ਪਹਿਲਾਂ ਹੀ ਐਸਐਸਪੀ ਸਾਹਿਬ ਨੂੰ ਮਿਲਾਂਗੇ ਐਮਐਲਏ ਸਾਹਿਬ ਨੂੰ ਮਿਲਾਂਗੇ ਅਗਰ ਐਸਐਸਪੀ ਸਾਹਿਬ ਤੋਂ ਬਾਅਦ ਵੀ ਕੋਈ ਕਾਰਵਾਈ ਨਾ ਹੋਈ ਤਾਂ ਅਸੀਂ ਇਸ ਇਸੇ ਦਫ਼ਤਰ ਜਾ ਕੇ ਹੀ ਧਰਨਾ ਦੇਵਾਂਗੇ